ਉਹਦੇ ਨਾਲ ਆਪਣੇ ਇੰਜੀਨੀਅਰ ਜਿਹੜੇ ਨੇ ਉਹ ਬਹੁਤ ਗੂਗਲ 'ਚ ਵੀ, ਬੋਇੰਗ 'ਚ ਵੀ, ਐਮਾਜ਼ੋਨ 'ਚ, ਸਾਰਾ ਹਰ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਉੱਥੇ ਸਾਡੇ ਸਭ ਤੋਂ ਵੱਧ ਇੰਜੀਨੀਅਰ ਉੱਥੇ ਸੀ। ਸਾਰਾ ਹੁਣ ਕੰਪਨੀਆਂ ਕਹਿਣਗੀਆਂ ਅਸੀਂ ਇੰਨੇ ਪੈਸੇ ਕਿੱਥੋਂ ਦੇ ਦਾਂਗੇ।
ਸੀਐਮ ਸਾਹਿਬ, ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਇੱਕ ਨਿਸ਼ਾਨਾ ਲਾਇਆ ਸੀ ਤੇ ਪੁਰਾਣੀ ਪਰਨੀਤ ਕੌਰ ਕਹਿੰਦੇ ਨੇ ਕਿ ਗੈਰ ਜ਼ਿੰਮੇਵਾਰਾਨਾ ਬਿਆਨ ਆ, ਸਾਡੇ ਪਰਿਵਾਰ ਤੇ ਗੁਰੂਆਂ ਦੀ ਰਹਿਮਤ ਹੈ, ਅਹ ਬੇਵਜ੍ਹਾ ਸੀਐਮ ਸਾਹਿਬ ਇਦਾਂ ਦੀਆਂ ਗੱਲਾਂ ਕਰ ਰਹੇ ਆ।
ਮੈਂ ਉਹਨੇ ਪਰਿਵਾਰ ਤੇ ਥੋੜੀ ਕਿਹਾ, ਉਹਨਾਂ ਉਹਨਾਂ ਇੱਕ ਅੱਧਾ ਰਾਜਾ ਵਿੱਚੋਂ ਚੰਗਾ ਵੀ ਨਿਕਲਿਆ ਹੁੰਦਾ, ਇੱਕ ਅੱਧੀ ਪੀੜ੍ਹੀ। ਮੈਂ ਤਾਂ ਉਹਨਾਂ ਤੇ ਕਿਹਾ ਜਿਹੜੇ ਹਾਈਵੇ ਤੇ ਲਾ ਕੇ ਲੁੱਟਦੇ ਹੁੰਦੇ ਸੀ। ਦੱਸ ਦੇਣ ਮੈਡਮ, ਮੈਂ ਕੋਈ ਦੱਸ ਦੇਣ ਉਹ, ਮੈਂ ਮੈਂ ਤੁਹਾਨੂੰ ਮੈਂ ਉਹਨੂੰ ਦਿਖਾ ਦੂੰਗਾ। ਮੈਂ ਕੋਈ ਉਹੀ ਹਵਾ 'ਚ ਥੋੜੀ ਛੱਡਿਆ ਵੀ ਹੈਗੇ ਸੀਗੇ, ਹੈਗੇ ਸੀ ਆਲਾ ਸਿੰਘ ਜੀ। ਤੇ ਉਹਨਾਂ ਨੇ ਆਪ ਨਹੀਂ ਲਿਆ ਸੀ ਰਾਜ, ਕਹਿੰਦੇ ਮੇਰੇ ਮੁੰਡੇ ਨੂੰ ਬਣਾ ਦੇ, ਮੇਰੀ ਉਮਰ ਹੋ ਗਈ। ਉੱਥੋਂ ਰਿਆਸਤ ਸ਼ੁਰੂ ਹੋਈ ਸੀ। ਤੇ ਫਿਰ ਜਿਹੜੇ ਸ਼ੀਸ਼ ਮਹਿਲ ਹੈ, ਸ਼ੀਸ਼ ਮਹਿਲ 'ਚ ਐਲਿਜ਼ਬੈਥ ਵਨ, ਐਲਿਜ਼ਬੈਥ ਟੂ, ਉਹਨਾਂ ਦੇ ਬੁੱਤ ਲੱਗੇ ਹੋਏ ਨੇ ਜੀ। ਉਹ ਕੌਣ ਸੀਗੇ ਜੀ ਫਿਰ? ਉਹਨਾਂ ਅੰਗਰੇਜ਼ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗਤ ਸਿੰਘ ਹੋਰੀ ਮਰੀ ਜਾਂਦੇ ਸੀ, ਉਹ ਉਹਨਾਂ ਕੋਲ ਡਿਨਰ ਕਰਦੇ, ਅੱਜ ਵੀ ਉਹਨਾਂ ਦੇ ਫੰਕਸ਼ਨ ਜਾਂਦੇ ਆ ਜੀ। ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਆ ਗਿਆ ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਕਦੇ ਦੇਖੇ ਨਹੀਂ ਮੈਂ। ਇਹ ਸੇਵਾ ਸਿੰਘ ਠੀਕਰੀ ਵਾਲੇ ਦੀ ਜਿਹੜੀ ਫਾਂਸੀ ਸੀ, ਪਰਜਾ ਮੰਡਲ ਦੇ ਸ਼ਹੀਦ ਸੀ ਸਭ ਤੋਂ ਵੱਡੇ, ਉਹ ਫਾਂਸੀ ਦੇ ਫਾਂਸੀ ਦੇਣ ਤੇ ਸਾਈਨ ਇਹਨਾਂ ਦੇ ਪੁਰਖਿਆਂ ਦੇ ਹੋਏ ਹੋਏ ਨੇ ਵੀ ਹਾਂ ਫਾਂਸੀ ਇਹਨਾਂ ਦੇ ਇਹਨਾਂ ਨੇ ਆਪਦੀ ਜੇਲ੍ਹ 'ਚ ਦਿੱਤੀ ਸੀ ਆਪ ਹੀ ਸਾਈਨ ਕਰਕੇ। ਨਾਲੇ ਤਾਂ ਉਦੋਂ ਫਾਂਸੀ ਦੇਤੀ, ਨਾਲੇ ਹੁਣ ਅਠਾਰਾਂ ਜਨਵਰੀ ਨੂੰ ਉਹਨਾਂ ਦੀ ਬਰਸੀ ਹੁੰਦੀ ਹੈ, ਨਾਲੇ ਠੀਕਰੀ ਵਾਲੇ ਜਾ ਕੇ ਉੱਥੇ ਸ਼ਰਧਾਂਜਲੀ ਦੇਣ ਚਲੇ ਜਾਂਦੇ ਨੇ। ਆਪ ਹੀ ਜੱਜ, ਆਪ ਹੀ ਮੁਜਰਮ, ਆਪ ਹੀ ਵਕੀਲ।
ਸਰ, ਪੰਜਾਬ ਵਿੱਚ ਬਹੁਤ ਇਨਕਮ ਟੈਕਸ ਦੀ ਬਹੁਤ ਰੇਡ ਪਈ ਸੀ ਅੱਜ ਸਟੋਰੀ ਕਿ ਜਿਹੜਾ ਸੱਟਾ ਕਿੰਗ ਸੀਗਾ, ਉੱਥੇ ਰੇਡ ਕੀਤੀ ਇਨਕਮ ਟੈਕਸ ਨੇ। ਬਿਊਰੋਕਰੇਟਸ ਦੇ ਕਾਫੀ ਨਾਮ ਜਿਹੜੇ ਆ ਕਹਿੰਦੇ ਪੰਜਾਬ ਦੇ।
ਜਿਹਦਾ ਵੀ ਨਾਮ ਆਊਗਾ ਜੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਚ, ਅਸੀਂ ਕੋਈ ਨਹੀਂ ਦੇਖਦੇ ਵੀ ਇਹ ਕੀ ਹੈ, ਇਹ ਕੌਣ ਹੈ, ਇਹਦਾ ਅਹੁਦਾ ਕੀ ਹੈ। ਅਸੀਂ ਤਾਂ ਉਹਨੂੰ ਕਿਤੇ ਵੀ ਉਹਦਾ ਨਾਮ ਆਉਂਦਾ, ਚਾਹੇ ਉਹਨੇ ਕਿਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੋਰੀਅਰ ਬਣ ਕੇ ਕੋਈ ਸਮਾਨ ਪਹੁੰਚਾਇਆ ਹੋਵੇ, ਅਸੀਂ ਉਹਨੂੰ ਵੀ ਉਹਨਾਂ ਸੇਮ ਦੋਸ਼ੀ ਮੰਨਾਂਗੇ।
कोई इंक्वायरी मांग की आपने अभी तक इससे?
ਸਾਰਾ ਵਿਜੀਲੈਂਸ ਸਾਰਾ ਕਰ ਰਹੀ ਹੈ, ਸਾਰਾ ਅਜੇ ਤਾਂ ਰਿਮਾਂਡ ਚੱਲ ਰਹੇ ਨੇ, ਜਾਂਚ ਚੱਲ ਰਹੀ ਹੈ, ਬਹੁਤ ਹਰ ਰੋਜ਼ ਸਾਨੂੰ ਨਵੇਂ ਸਬੂਤ ਮਿਲ ਰਹੇ ਨੇ।
ਇਹ ਮੈਚ ਫਿਕਸਿੰਗ ਵਾਲੀ ਹੈ ਤਾਂ ਸੱਟੇ ਵਾਲੀ ਇਹ ਤਾਂ।
ਰੰਗਲਾ ਪੰਜਾਬ ਫੰਡ ਵਿੱਚ ਕਿੰਨੇ ਪੈਸੇ ਇਕੱਠੇ ਹੋਏ ਨੇ?
ਹਾਂਜੀ, ਹਜੇ ਅਜੇ ਅਜੇ ਕਰ ਰਹੇ ਹਾਂ ਜੀ, ਮੈਂ ਦੱਸ ਦਾਂਗੇ ਜੀ। ਕਦੇ ਪ੍ਰਧਾਨ ਮੰਤਰੀ ਨੂੰ ਪੁੱਛ ਲਓ ਉਹਨਾਂ ਲਈ ਕਦੇ ਕਿੰਨੇ ਇਕੱਠੇ ਹੋਏ ਨੇ,
ਨਹੀਂ ਨਹੀਂ ਸਰ, ਕਿਉਂਕਿ ਪੰਦਰਾਂ ਸੌ ਬੰਦੇ ਕੰਟਰੀਬਿਊਟ ਕਰ ਚੁੱਕੇ ਹਨ ਸਰ।
ਦੱਸ ਦਾਂਗੇ ਜੀ, ਸਾਰਾ ਕੁਝ ਦੱਸ ਕੇ ਕਰਾਂਗੇ ਜੀ। ਹਾਂ, ਹਰ ਰੋਜ਼ ਤਾਂ ਮੈਂ ਦੇਖੋ ਡਾਟਾ ਦੇ ਨਹੀਂ ਸਕਦਾ, ਪਰ ਦੱਸਾਂਗੇ, ਅਸੀਂ ਦੱਸ ਦਿੰਦੇ ਹੁੰਦੇ ਹਾਂ। ਤੇ ਉਹ ਉਹ ਨਹੀਂ ਦੱਸਦੇ, ਉਹ ਤਾਂ ਉਹ ਤਾਂ ਕਹਿੰਦੇ ਜੀ ਇਹ ਤੇ ਤਾਂ ਆਰਟੀਆਈ ਚ ਆਉਂਦਾ ਹੀ ਨਹੀਂ, ਤੇ ਨਾ ਹੀ ਉਹ ਕਦੇ ਪ੍ਰੈਸ ਕਾਨਫਰੰਸ ਕਰਦੇ ਆ ਜੀ। ਕੱਲ ਵੀ ਉਹਨਾਂ ਨੇ ਗਿਆਰ੍ਹਵੀਂ ਵਾਰ ਦੇਸ਼ ਨੂੰ ਸੰਬੋਧਨ ਕੀਤਾ। ਜਦੋਂ ਦੇਸ਼ ਨੂੰ ਸੰਬੋਧਨ ਕਰਨਾ ਹੁੰਦਾ ਲੋਕ ਡਰ ਜਾਂਦੇ ਨੇ ਵੀ ਕੋਈ ਨਾ ਕੋਈ ਪੰਗਾ ਪਾਊ ਨਵਾਂ ਹੁਣ।
ਠੀਕ ਹੈ ਨਾ? ਉਹ ਕਦੇ ਪ੍ਰੈਸ ਕਾਨਫਰੰਸ ਨਹੀਂ ਕਰਦੇ, ਕਿਤੇ ਪੱਤਰਕਾਰਾਂ ਦੇ ਜਵਾਬ ਨਹੀਂ ਦਿੰਦੇ। ਗਿਆਰਾਂ ਸਾਲ ਹੋ ਗਏ ਜੀ, ਇੱਕ ਪ੍ਰੈਸ ਕਾਨਫਰੰਸ ਨਹੀਂ ਹੋਈ ਸਿੰਗਲ, ਠੀਕ ਹੈ ਨਾ? ਆਪਾਂ ਇੱਥੇ ਆਹ ਹਫਤੇ ਚ ਚੌਥੀ ਹੈ ਆਪਣੀ। ਸੋ ਅਸੀਂ ਜੇ ਕੋਈ ਕਿਸੇ ਗੱਲੋਂ ਕਾਣੇ ਹੋਵਾਂਗੇ, ਫਿਰ ਅਸੀਂ ਪ੍ਰੈਸ ਤੋਂ ਭੱਜਾਂਗੇ ਵੀ ਕਾਹਨੂੰ ਛੱਡ ਪਰੇ, ਸਵਾਲ ਆਹ ਕਰਨਗੇ। ਜਿੰਨੇ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ, ਮੈਂ ਮੈਂ ਇੱਥੋਂ ਜਾਂਦਾ ਨਹੀਂ ਹੁੰਦਾ। ਜਦੋਂ ਤੁਸੀਂ ਕਹਿੰਦੇ ਨੇ ਵੀ ਬਸ ਸਾਡਾ ਤਾਂ ਨਿਬੜ ਗਿਆ ਜੀ ਅੱਜ ਦਾ ਕੰਮ, ਮੈਂ ਕਿਹਾ ਚਲ ਠੀਕ ਹੈ, ਕੱਲ੍ਹ ਨੂੰ ਕਰ ਲਾ, ਆ ਜਾਊਗਾ, ਪਰਸੋਂ ਨੂੰ ਆ ਜਾਊ। ਸੋ ਅਸੀਂ ਸੱਚੇ ਦਿਲੋਂ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਹਾਂ ਔਰ ਹਰ ਚੀਜ਼ ਲੋਕਾਂ ਨੂੰ ਦੱਸਾਂਗੇ। ਆਹੀ ਪਾਰਦਰਸ਼ਤਾ ਲਿਆਉਣ ਵਾਸਤੇ ਅਸੀਂ ਰਾਜਨੀਤੀ 'ਚ, ਅਰਵਿੰਦ ਕੇਜਰੀਵਾਲ ਜੀ ਕਹਿੰਦੇ ਸੀ ਕਿ ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਸਿਖਾਉਣ ਆਏ ਹਾਂ। ਤੋ ਸਿਖਾ ਵੀ ਦਿੱਤੀ, ਸਿੱਖ ਵੀ ਰਹੇ ਨੇ, ਚੰਗਾ ਸਿੱਖ ਰਹੇ ਨੇ ਸਾਰੇ, ਠੀਕ ਹੈ ਨਾ? ਹੁਣ ਤੁਸੀਂ ਦੱਸੋ, ਮੈਨੂੰ ਸਮਝ ਨਹੀਂ ਆਉਂਦੀ, ਉਹ ਕਹਿੰਦੇ ਨਾ ਕਿ ਚੋਰ ਦੀ ਦਾੜੀ 'ਚ ਤਿਣਕਾ ਹੁੰਦਾ, ਜਾਂ ਇਹ ਕਹਿ ਲਓ ਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ। ਲੈ ਇੱਕ ਦੋ ਐਵੇਂ ਭੱਜ ਗਏ, ਅੰਡਰਗਰਾਉਂਡ ਹੋ ਗਏ, ਕਹਿੰਦੇ ਸਾਨੂੰ ਫੜਨਗੇ। ਸਾਡੇ ਅਸੀਂ ਕੋਈ ਕੁਝ ਕੀਤਾ ਹੀ ਨਹੀਂ ਕੁਝ, ਪਹਿਲਾਂ ਹੀ ਭੱਜ ਗਏ ਉਹ, ਕਹਿੰਦੇ ਫੜਨਗੇ ਸਾਨੂੰ ਤਾਂ ਇਹ।
ਸੁਖਪਾਲ ਖਹਿਰਾ ਰੌਲਾ ਪਾਈ ਜਾਂਦਾ, ਵਿਜੀਲੈਂਸ ਅੱਜ ਆਈ, ਕੱਲ੍ਹ ਆਈ, ਅੱਜ ਆਈ, ਕੱਲ੍ਹ।
ਕਿਤੇ ਕੀ ਹੋ ਗਿਆ, ਮੈਂ ਸਮਝ ਨਹੀਂ ਆਉਂਦੀ। ਇਹ ਡਰ ਹੈ ਉਹਦਾ, ਕਿਉਂਕਿ ਉਹਨੂੰ ਉਹਨੂੰ ਐ ਹੁੰਦਾ ਦੇਖੋ, ਜਿਹੜਾ ਕੋਈ ਜਿਹੜਾ ਜਿਹਨੇ ਕੋਈ ਕੁਝ ਕੀਤਾ ਹੋਵੇ ਨਾ, ਦਿਲ 'ਚ ਕੋਈ ਖੋਟ ਹੋਵੇ, ਉਹਨੇ ਕੁਝ ਗਲਤ ਕੰਮ ਕੀਤਾ ਹੋਵੇ, ਐਂਬੂਲੈਂਸ ਵੀ ਲੱਗੇ, ਉਹਨੂੰ ਐਂ ਲੱਗਦਾ ਲੈ ਵੀ ਪੁਲਿਸ ਪੈ ਗਈ ਮੈਨੂੰ। ਹੈ ਡਰ ਹੈ, ਕੋਈ ਗੱਲ ਨਹੀਂ, ਹਿਊਮਨ ਨੇਚਰ ਹੈ ਇਹ, ਠੀਕ ਹੈ ਨਾ? ਸੋ ਫਿਲਹਾਲ ਸਾਡਾ ਕੋਈ ਇਦਾਂ ਦਾ ਨਹੀਂ, ਜਿੱਦਾਂ ਹੋਇਆ ਉਹਦੇ ਫਿਰ ਦੱਸ ਕੇ ਥੋੜ੍ਹੀ ਆਉਂਦੇ ਹਾਂ ਅਸੀਂ, ਫਿਰ ਅਸੀਂ ਤਾਂ ਕਾਗਜ਼ ਲੈ ਕੇ ਜਾਂਦੇ ਹਾਂ ਫਿਰ।
ਸਰ, ਸੀਐਮ ਸਾਹਿਬ, ਵਿੱਚ ਸੁਣਨ ਚ ਆਇਆ ਸੀ, ਕਹਿੰਦੇ ਪ੍ਰਧਾਨ ਸਾਹਿਬ ਵੀ ਉਹਨਾਂ ਦੇ, ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਦੇ ਘਰ ਗਏ ਸੀਗੇ, ਕਹਿੰਦੇ ਅ, ਮਿਲ ਕੇ ਆਏ ਨੇ ਉਹਨਾਂ ਨੂੰ।
ਨਹੀਂ, ਉਹ ਤਾਂ ਉਹਨਾਂ ਨੇ ਮੇਰੇ ਖਿਆਲ 'ਚ ਟਵੀਟ ਵੀ ਕੀਤਾ ਹੈ ਕਿ
ਹੌਸਲਾ ਦੇ।
ਹੌਸਲਾ ਦੇਣ ਗਏ ਸੀ ਕਹਿੰਦੇ ਉਹਨਾਂ ਨੂੰ ਕਿ ਕੁਝ ਨਹੀਂ ਹੁੰਦਾ।
ਨਹੀਂ, ਚਲੋ ਆਪਦੀ ਪਾਰਟੀ 'ਚ ਹੌਸਲੇ ਹੌਸਲੇ ਦੇਣਗੇ, ਹੋਰ ਕੀ ਹੈ ਇਹਨਾਂ ਕੋਲੇ ਹੁਣ, ਇੱਕ ਦੂਜੇ ਨੂੰ ਹੌਸਲੇ ਹੀ ਦੇ ਲੈਣ ਵੀ ਚੱਲ ਕੋਈ ਨਹੀਂ, ਮੇਰੇ ਤੇ ਵੀ ਚੱਲਦੀ ਇਨਕੁਆਇਰੀ ਭਰਾਵਾ, ਕੀ ਕਰੀਏ ਹੁਣ, ਉਦੋਂ ਕਰ ਬੈਠੇ ਕੰਮ, ਇਹ ਗਲਤ ਕੰਮ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਨਾ ਇਹ ਤਾਂ। ਸੋ ਅਸੀਂ ਕੋਈ ਬਿਨਾਂ ਸਬੂਤਾਂ ਤੋਂ ਜਾਂ ਬਿਨਾਂ ਉਸ ਤੋਂ ਤੱਥਾਂ ਤੋਂ ਨਹੀਂ ਕੰਮ ਕਰਦੇ ਜੀ। ਤੇ ਜਿਸ ਦਿਨ ਕੋਈ, ਨਾਲੇ ਮੇਰਾ ਤਾਂ ਉਹਦੇ 'ਚ ਕੋਈ ਹੱਥ ਨਹੀਂ, ਮੈਂ ਥੋੜ੍ਹੀ ਭੇਜਦਾ, ਇਹ ਕੋਈ ਬਦਲਾਖੋਰੀ ਥੋੜ੍ਹੀ ਹੈ। ਇਹ ਤਾਂ ਜਿਹੜਾ ਗਲਤ ਕੰਮ ਕਰੂਗਾ, ਚਾਹੇ ਉਹ ਜਿਹੜੇ ਮਰਜ਼ੀ ਉਹਦੇ ਤੇ ਹੈ, ਉਹ ਤਾਂ ਫਿਰ ਕਾਨੂੰਨ ਦੇ ਸ਼ਿਕੰਜੇ ਤੇ ਇੱਕ ਨਾ ਇੱਕ ਦਿਨ ਤਾਂ ਆ ਹੀ ਜਾਊਗਾ। ਦੋ ਦਿਨ ਭੱਜ ਲੂਗਾ, ਤਿੰਨ ਦਿਨ ਭੱਜ ਲੂਗਾ, ਕਿਤੇ ਨਾ ਕਿਤੇ ਤਾਂ ਫਿਰ ਆ ਹੀ ਜਾਊਗਾ।
ਸਰ, ਲੋਕਾਂ 'ਚ ਇੱਕ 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 ਇਹ ਭੁਲੇਖਾ ਹੈ ਕਿ ਅਹ, ਜਿਹਦੇ ਕੋਲੇ ਪੰਜ ਏਕੜ ਜ਼ਮੀਨ ਹੈ, ਜਦੋਂ ਮੁਆਵਜ਼ਾ ਦੇਣਾ, ਉਹ ਜੇਕਰ ਉਹਦੇ ਕੋਲੇ ਪੰਜ ਤੋਂ ਛੇ ਏਕੜ ਆ ਤਾਂ ਉਹਨੂੰ ਉਸ ਦਾ ਉੱਪਰਲਾ ਮੁਆਵਜ਼ਾ ਨਹੀਂ ਮਿਲੂਗਾ, ਸਿਰਫ ਪੰਜ ਏਕੜ ਜਾਂ ਪੰਜ ਏਕੜ ਤੋਂ ਥੱਲੇ ਮਿਲੂਗਾ। ਉਹ ਸਲੈਬ ਥੋੜਾ ਜਿਹਾ ਭੁਲੇਖਾ ਸਰ ਲੋਕਾਂ ਦੇ ਵਿੱਚ, ਇਹ ਪਲੀਜ਼ ਕਲੀਅਰ।
ਜਿਹੜੀ ਖਰਾਬ ਹੋ ਗਈ ਜੀ, ਇਸ ਤਾਂ ਉੱਤੇ ਅਸੀਂ ਇੱਕ ਕਿਆਰੇ ਨੂੰ ਵੀ ਯੂਨਿਟ ਮੰਨਾਂਗੇ ਜੀ। ਤੁਸੀਂ ਏਕੜਾਂ ਦੀ ਗੱਲ ਕਰਦੇ ਹੋ, ਕਈਆਂ ਕੋਲੇ ਵਿੱਘਾ ਵਿੱਘਾ ਹੀ ਹੈ, ਤੇ ਫਿਰ ਉਹ ਕਿੱਧਰ ਜਾਣਗੇ ਜੀ? ਜਾਂ ਪੰਜ ਏਕੜ ਤੋਂ ਜੇ ਵੱਧ ਵੀ ਹੈ ਤਾਂ ਫਿਰ ਫਸਲ ਤਾਂ ਫਸਲ ਹੈ ਨਾ, ਠੀਕ ਹੈ ਨਾ? ਜੇ ਕਿਸੇ ਨੇ ਦਸ ਕਿੱਲੇ ਠੇਕੇ ਤੇ ਲੈ ਲਏ ਜੀ, ਤਾਂ ਮਤਲਬ ਪੰਜ ਦੇ ਮਿਲਣਗੇ, ਪੰਜ ਦੇ ਨਹੀਂ ਮਿਲਣਗੇ। ਅਸੀਂ ਇਸ ਮਾਮਲੇ 'ਚ ਤਾਂ ਅਸੀਂ ਕਿਉਂਕਿ ਆਪ ਥੱਲੋਂ ਆਏ ਹੋਏ ਹਾਂ, ਸਾਨੂੰ ਪਤਾ ਅਸੀਂ ਜ਼ਮੀਨ ਠੇਕੇ ਤੇ ਵੀ ਲੈਂਦੇ ਰਹੇ ਹਾਂ, ਜ਼ਮੀਨ ਠੇਕੇ ਤੇ ਦਿੰਦੇ ਵੀ ਰਹੇ ਹਾਂ।
ਤਾਂ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਉਹ ਇੱਕ ਫਸਲ ਬਚਦੀ ਹੈ ਨਾ, ਠੇਕਾ ਹੀ ਇੰਨਾ ਜ਼ਿਆਦਾ ਹੋ ਗਿਆ ਜੀ, ਇੱਕ ਫਸਲ ਮਸਾਂ ਬਚਦੀ ਹੈ, ਇੱਕ ਫਸਲ ਜਾਂਦੀ ਹੈ ਠੇਕੇ 'ਚ, ਇੱਕ ਫਸਲ ਬਚਦੀ ਹੈ। ਆਪਦੀ ਦਿਹਾੜੀ ਗਿਣਦਾ ਨਹੀਂ ਜ਼ਿਮੀਂਦਾਰ ਆਪਣਾ। ਮਜ਼ਦੂਰਾਂ ਨੂੰ ਵੀ ਦੇਵਾਂਗੇ, ਕਿਉਂਕਿ ਜੇ ਉਹ ਫਸਲ ਨਾ ਮਰਦੀ ਤਾਂ ਉਹ ਜਿਨ੍ਹਾਂ ਨੇ ਉਸ ਫਸਲ ਤੇ ਦਿਹਾੜੀਆਂ ਕਰਕੇ ਆਪਣਾ ਪਰਿਵਾਰ ਪਾਲਣਾ ਸੀ, ਉਹ ਵੀ ਤਾਂ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਇਨਡਾਇਰੈਕਟਲੀ। ਫਰਜ਼ ਕਰ ਲਓ ਪੰਜ ਕਿੱਲੇ ਮੈਂ ਅਸੀਂ ਇੱਕ ਦਿਨ ਦੇ ਵਿੱਚ ਨਰਮਾ ਚੁਗਣਾ ਸੀ ਸਾਡੇ ਪਰਿਵਾਰ ਨੇ, ਜਾਂ ਝੋਨੇ ਤੇ ਕੰਮ ਕਰਨਾ ਸੀਗਾ, ਉਹ ਮਰ ਗਏ ਤੇ ਫਿਰ ਅਸੀਂ ਵੀ ਤਾਂ, ਸਾਡਾ ਵੀ ਤਾਂ ਨੁਕਸਾਨ ਹੋਇਆ ਨਾ। ਸੋ ਸਾਰਿਆਂ ਨੂੰ ਜਿਹੜਾ ਖੇਤੀ ਨਾਲ ਰਿਲੇਟਡ ਚੁੱਲ੍ਹਾ ਚੱਲਦਾ, ਉਹਦੇ 'ਚ ਚਾਹੇ ਮਜ਼ਦੂਰ ਨੇ, ਚਾਹੇ ਕਿਸਾਨ ਨੇ, ਚਾਹੇ ਛੋਟੇ ਨੇ, ਚਾਹੇ ਵੱਡੇ ਨੇ, ਸਾਰਿਆਂ ਨੂੰ ਬਿਲਕੁਲ।